ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਅੱਜ ਤੁਹਾਨੂੰ ਦੱਸਾਂਗੇ ਜੀ ਡਰਿਪ ਸਿਸਟਮ ਜਿਹੜਾ ਆ ਉਹਦੇ ਕਿਵੇਂ ਫਾਇਦੇ ਆ। ਜਿਹੜਾ ਡਰਿਪ ਸਿਸਟਮ ਆਪਾਂ ਲਾਇਆ ਸੀਗਾ ਤੇ ਇਸ ਡਰਿਪ ਦੇ ਨਾਲ ਜਿਹੜਾ ਆਪਾਂ ਲਸਣ ਦੇ ਵਿੱਚ ਆਪਾਂ ਵਾੜ ਲਿਆ ਤੇ ਆਪਾਂ ਪਿਆਜ਼ ਦਾ ਵੀ ਤੇ ਹੋਰ ਵੀ ਆਪਾਂ ਕਿਹੜੀ ਕਿਹੜੀ ਖੇਤੀ ਕੀਤੀ ਹੈ। ਤੇ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਇਹਦੇ ਚੋਂ ਅਸੀਂ ਹੁਣ ਲਸਣ ਦਾ ਜਿਹੜਾ ਅਸੀਂ ਪੱਟ ਲਿਆ ਹੈਗਾ, ਲਸਣ ਪੱਟ ਕੇ ਤੇ ਇਹਦੇ 'ਚ ਨਾਲ ਹੁਣ ਟਮਾਟਰ ਲੱਗੇ ਹੈਗੇ ਆ। ਤੇ ਟਮਾਟਰ ਦੇ ਨਾਲ ਨਾਲ ਜਿਹੜਾ ਆ ਉਹ ਜਿਹੜਾ ਸਾਡਾ ਪਾਕਿਸਤਾਨੀ ਲਸਣ ਥੋੜ੍ਹਾ ਜਿਹਾ ਅਜੇ ਖੜ੍ਹਾ ਸਾਡਾ, ਲੇਟ ਪੱਟਾਂਗੇ। ਤੇ ਨਾਲ ਟਮਾਟਰ ਜਿਹੜੇ ਆ ਸਾਡੇ ਪੂਰੇ ਵਧੀਆ ਜ਼ਬਰਦਸਤ, ਰੇਟ ਘੱਟ ਆ ਟਮਾਟਰਾਂ ਦਾ, ਲੇਕਿਨ ਫਲ ਦੀ ਕੋਈ ਕਮੀ ਨਹੀਂ ਆ। ਸੋ ਤੁਸੀਂ ਇਸੇ ਡਰਿਪ ਦਾ ਹੀ ਕਮਾਲ ਹੈ, ਕਿਉਂਕਿ ਡਰਿਪ ਦਾ ਕਰਕੇ ਅਸੀਂ ਜਨਵਰੀ ਦੇ ਵਿੱਚ ਜਿਹੜੇ ਆ ਇਹ ਟਮਾਟਰ ਲਾਤੇ ਸੀ ਤੇ ਉਸ ਤੋਂ ਬਾਅਦ ਨਾਲ ਇੱਕ ਫੁੱਲਾਂ ਦੇ ਜਿਹੜੇ ਆ ਕਿਆਰੀ ਲਾਈ ਹੋਈ ਸੀਗੀ। ਤੇ ਲਸਣ ਸਾਰਾ ਤਕਰੀਬਨ ਅਸੀਂ ਪੱਟ ਕੇ ਜਿਹੜਾ ਆਪਦਾ ਵਿਹਲਾ ਕਰ ਲਿਆ ਤੇ ਬੀਜ ਵਾਸਤੇ ਹੁਣ ਜਿਹੜਾ ਸਾਡੀ ਲਸਣ ਦੀ ਛਾਂਟੀ ਜਿਹੜੀ ਉਹ ਕਰਕੇ ਰੱਖ ਲਈ ਹੈ, ਕਿਉਂਕਿ ਜਦੋਂ ਵੀ ਕੋਈ ਸਾਡਾ ਸੱਜਣ ਜਿਹੜਾ ਵੀ ਬੀਜ ਦਾ ਸਾਨੂੰ ਫੋਨ ਕਰ ਦਿੰਦਾ ਤਾਂ ਅਸੀਂ ਫਿਰ ਉਹਦੀ ਤਿਆਰੀ ਕਰਕੇ ਲਸਣ ਦੀ ਜਿਹੜੀ ਕਰੇਟ ਭਰ ਕੇ ਰੱਖ ਦਿੰਦੇ ਹਾਂ। ਅੱਜ ਜਿਹੜਾ ਇਹ ਲਸਣ ਲੈ ਕੇ ਜਾਣਾ ਉਹਨਾਂ ਨੇ। ਤੇ ਉਸ ਤੋਂ ਬਾਅਦ ਜਿਹੜੇ ਆਪਣੇ ਨਰਸਰੀ ਆਪਾਂ ਪਿਆਜ਼ ਦੀ ਜਿਹੜੀ ਲਾਈ ਸੀਗੀ, ਆਪਾਂ ਫਤਿਹ ਨਰਸਰੀ ਦੇ ਅੰਦਰ ਜਿਹੜੀ ਆਪਾਂ ਪਿਆਜ਼ ਆਪਦੀ ਨਰਸਰੀ ਵੇਚਦੇ ਹੁੰਦੇ ਹਾਂ। ਸੋ ਆਪਣੇ ਆਪ ਦੇ ਪਿਆਜ਼ ਜਿਹੜੇ ਅਸੀਂ ਪੱਟ ਲਏ ਹੈਗੇ ਆ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਇਹ ਪਿਆਜ਼ ਕਾਲਾ ਪਿਆਜ਼ ਜਿਹੜਾ ਸਪੈਸ਼ਲ ਵੈਰਾਈਟੀ ਹੈ, ਜਿਹੜਾ ਕਿ ਇੱਕ ਵੀ ਇਹਦੇ 'ਚ ਗੰਧੇਲ ਜਿਹੜੀ ਆਪਾਂ ਜਿਹਨੂੰ ਆਪਾਂ ਫੁੱਲ ਬੋਲ ਦਿੰਦੇ ਹਾਂ, ਫੁੱਲ ਨਹੀਂ ਨਿਕਲਦਾ ਇਹਦਾ। ਤੇ ਇਹ ਬੈਸਟ ਵੈਰਾਈਟੀ ਹੈ ਜਿਹੜੀ ਇੱਕ ਸਾਲ ਭਰ ਤੁਸੀਂ ਇਹਨੂੰ ਆਰਾਮ ਨਾਲ ਸਟੋਰ ਕਰ ਸਕਦੇ ਹੋ। ਸੋ ਇਸ ਚੀਜ਼ ਦਾ ਫਾਇਦਾ ਹੈ ਇੱਕ ਡਰਿਪ ਦਾ ਕਰਕੇ। ਤੇ ਨਾਲ ਆਪਣੇ ਹੁਣ ਜਿਹੜੀ ਆ ਫੁੱਲਾਂ ਦੀ ਤੜਾਈ ਜਿਹੜੀ ਅਸੀਂ ਕਰਨੀ ਹੈ, ਜਿਹੜੀ ਉਹ ਫੁੱਲਾਂ ਦੀ ਤੜਾਈ ਅਸੀਂ ਰੋਜ਼ ਵਾਂਗੂ ਹੀ ਜਿਹੜੀ ਆ ਕਰ ਜਾਂਦੇ ਹਾਂ। 50 ਰੁਪਏ ਕਿੱਲੋ ਜਿਹੜੇ ਆਪਣੇ ਫੁੱਲ ਵਿਕ ਰਹੇ ਹੈਗੇ ਆ। ਤੇ ਦੋ ਜਿਹੜੇ ਅਸੀਂ ਲਾਈਨਾਂ ਲਾਈਆਂ ਸੀ ਟਰਾਇਲ ਤੌਰ 'ਤੇ, ਤੇ ਫੁੱਲਾਂ ਦੀ ਤਕਰੀਬਨ ਜਿਹੜੀਆਂ ਦੋ ਲਾਈਨਾਂ ਦਾ ਜਿਹੜਾ ਹੈਗਾ ਆ ਉਹ ਸਾਨੂੰ 4 ਤੋਂ 5 ਕਿੱਲੋ ਜਿਹੜੇ ਫੁੱਲ ਹੈ ਉਹ ਨਿਕਲ ਆਉਂਦੇ ਆ। ਕਦੀ 10 ਕਿੱਲੋ, ਇੱਕ ਦਿਨ 10 ਕਿੱਲੋ ਹੋਏ ਸੀ, ਨਹੀਂ ਤਾਂ 5 ਕਿੱਲੋ ਦੀ ਐਵਰੇਜ, 5-6 ਕਿੱਲੋ ਦੀ ਤਕਰੀਬਨ ਜਿਹੜੀ ਉਹ ਆ ਜਾਂਦੀ ਹੈ। ਤੇ ਫੁੱਲ ਦੀ ਨਰਸਰੀ ਵੀ ਆਪਾਂ ਲਾਉਂਦੇ ਆ। ਇਹ ਅਸੀਂ ਐਰਕੀ ਕਿਸਾਨ ਵੀਰਾਂ ਨੂੰ ਦਿੱਤੀ ਵੀ ਸੀ, ਕਈਆਂ ਮੇਰੇ ਕੋਲ ਲੈ ਕੇ ਵੀ ਗਏ ਸੀਗੇ। ਤੇ ਅਗਲੀ ਵਾਰੀ ਫੇਰ ਅਸੀਂ ਇਹਦੀ ਸਾਰੀ ਨਰਸਰੀ ਆਪ ਤਿਆਰ ਕਰਾਂਗੇ। ਤੇ ਫੁੱਲ ਬਹੁਤ ਸੋਹਣਾ ਹੈ ਤੇ ਭਾਵੇਂ 7-8 ਦਿਨ ਇਹ ਫੁੱਲ ਜਿਹੜਾ ਆ ਮੁਰਝਾਉਂਦਾ ਨਹੀਂ ਹੈਗਾ, ਖਰਾਬ ਨਹੀਂ ਹੁੰਦਾ। ਤੇ ਇਹ ਸਾਰਾ ਡਰਿਪ ਸਿਸਟਮ ਦਾ ਕਰਕੇ ਹੀ ਜਿਹੜਾ ਆ ਤੁਸੀਂ ਕਰ ਸਕਦੇ ਹੋ। ਜੇ ਡਰਿਪ ਆ ਫਿਰ ਤੁਸੀਂ ਇੰਨੀ ਫਸਲ ਕੱਢ ਸਕਦੇ ਹੋ। ਤੇ ਪੈਕਿੰਗ ਜਿਹੜੀ ਆ ਹੁਣ ਅਸੀਂ ਜਿਹੜੇ ਸਾਰੇ ਤੋੜ ਕੇ ਤੇ ਅਸੀਂ ਲਿਫਾਫੇ ਭਰ ਕੇ ਤੋਲ ਕੇ ਲੈ ਜਾਂਦੇ ਹਾਂ ਅਸੀਂ ਆਪਦੇ, ਕਿਉਂਕਿ ਅੱਡੋ ਅੱਡੀ ਸਾਰੇ ਜਿਹੜੇ ਆ ਉਹ ਤੋਲ ਦੇ ਵਿੱਚ ਇੱਥੋਂ ਆਪਦੇ ਘਰੋਂ ਤੋਲ ਕੇ ਭੇਜ ਦਈਦੇ ਆ। ਫੁੱਲ ਦੇ ਤੁਸੀਂ ਸਾਈਜ਼ ਦੇਖੋ ਕਿੰਨਾ ਮੋਟਾ ਹੈ। ਤੇ ਇਹ ਟੋਟਲ ਸਾਰਾ ਸਾਰਾ ਨਾਲੇ ਤਾਂ ਆਪਣੇ ਘਰ, ਜਿਹੜਾ ਘਰ ਦੇ ਸਾਹਮਣੇ ਕੋਈ ਪਲਾਟ ਖਾਲੀ ਹੈ ਤਾਂ ਸੋਹਣਾ ਲੱਗਦਾ ਤੇ ਨਾਲੇ ਦੋਸਤੋ ਕਮਾਈ ਹੁੰਦੀ ਹੈ। ਸੋ ਡਰਿਪ ਸਿਸਟਮ ਲਾਉਣ ਵਾਸਤੇ ਜੇ ਸੰਪਰਕ ਕਰਨਾ ਤਾਂ ਤੁਸੀਂ ਮੇਰਾ ਨੰਬਰ ਨੋਟ ਕਰ ਲਓ।